ਉਹ ਨਾ ਰੋ ਯਾਰ, ਕੋਈ ਠੀਕ ਹੋ ਗਿਆ ਯਾਰ, ਆਹ ਗਲਤ ਕਰਨਾ ਯਾਰ।
ਇੱਧਰ ਆ ਜਾ, ਬਾਹਰ।
ਕੀ ਹੋ ਗਿਆ?
ਬਾਹਰ ਰੋ ਨਾ, ਚੁੱਪ ਕਰ, ਰੋ ਨਾ, ਚੁੱਪ ਕਰ।
ਤੇ ਕੌਣ ਕੌਣ ਜ਼ਖਮੀ ਹੋਇਆ ਸੀ?
ਇੱਕ ਭਤੀਜਾ, ਇੱਕ ਭਰਾ।
ਠੀਕ ਹੈ ਜੀ। ਕੀ ਨਾਮ ਹੈ ਉਹਨਾਂ ਦਾ?
ਭਤੀਜੇ ਦਾ ਨਾਂ ਲੱਖਾ ਹੈ।
ਠੀਕ ਹੈ ਜੀ।
ਤੇ ਭਰਾ ਦੇ ਨਾਂ ਮਨਦੀਪ।
ਠੀਕ ਹੈ ਜੀ। ਇਹ ਹਾਦਸਾ ਕਿਵੇਂ ਹੋਇਆ?
ਇਹ ਜਾਈ ਜਾਂਦੇ ਸੀ, ਕੰਮ ਤੇ ਹੀ ਚੱਲੇ ਸੀਗੇ।
ਠੀਕ ਹੈ।
ਹਾਂ, ਤੇ ਉਹ ਬੰਦੇ ਡਿੱਗ ਗਏ।
ਪੱਥਰ ਡਿੱਗੇ ਉੱਤੋਂ? ਹਾਂਜੀ। ਠੀਕ ਹੈ। ਕਿੰਨੀ ਕੁ ਉਮਰ ਕਿੰਨੀ ਹੈ ਲੱਖੇ ਦੀ?
ਲੱਖੇ ਦੀ ਹੋਊ 25 ਕੁ ਸਾਲ, 20 ਕੁ ਸਾਲ ਦੀ ਹੋਊ।
ਠੀਕ ਹੈ।
20 ਦੀ ਹੋ ਜਾਏ, 22 ਦੀ ਹੋ ਜਾਏ।
ਠੀਕ ਹੈ।
ਇਹਦੀ 26 27 ਸਾਲ।
ਅੱਛਾ, ਤੇ ਰਿਸ਼ਤੇ ਚਾਚਾ ਭਤੀਜਾ ਲੱਗਦੇ ਆ?
ਹਾਂਜੀ।
ਠੀਕ ਹੈ।
ਤਾਏ ਚਾਚਾ।
ਇਹ ਮੈਰਿਡ ਨੇ?
ਉਹ ਹੈਗਾ, ਇਹ ਲੱਖਾ ਕੁਆਰਾ ਹੈ, ਉਹ ਵਿਆਹਿਆ ਮਨੂ।
ਮਨਦੀਪ ਵਿਆਹਿਆ ਹੈ। ਕਿੰਨੇ ਬੱਚੇ?
ਕੋਈ ਨਹੀਂ, ਬੱਚਾ ਤਾਂ ਹੈ, 3 ਸਾਲ ਵਿਆਹ ਨੂੰ।
ਠੀਕ ਹੈ। ਕੋਈ ਕਿੰਨੀ ਕੁ ਸੱਟ ਸੁੱਟ ਲੱਗੀ ਹੈ ਮਨਦੀਪ ਦੇ?
ਮਨਦੀਪ ਦੇ ਕਹੀ ਜਾਂਦੇ ਲੱਤ ਤੇ ਹੀ, ਹੁਣ ਪਤਾ ਲੱਗੂਗਾ ਵੀ ਕਹੀ ਜਾਂਦੇ ਲੱਤ ਟੁੱਟੀ।
ਠੀਕ ਹੈ। ਲੱਖੇ ਡੈਥ ਹੋ ਗਈ?
ਹਾਂਜੀ, ਕਹੀ ਜਾਂਦੇ।
ਠੀਕ। ਸਰ, ਇਹ ਹਾਦਸਾ ਕਿਵੇਂ ਹੋਇਆ, ਕਿਵੇਂ ਪਤਾ ਲੱਗਿਆ?
ਇਹ ਸਰ ਬੱਲੂਆਣੇ ਪੁਲ ਦਾ ਕੰਮ ਚੱਲ ਰਿਹਾ ਹੈ ਤੇ ਉੱਥੇ ਕੀ ਹੈ, ਜਿੱਧਰ ਬੱਸ ਸਟੈਂਡ ਉਧਰ ਛਾਂ ਨਹੀਂ ਹੈਗੀ ਜਮਾ ਵੀ, ਤੇ ਇਹ ਦੂਸਰੀ ਸਾਈਡ ਪੁਲ ਦੇ ਨੀਚੇ ਹੀ ਸਾਰੇ ਖੜਦੇ ਸੀ ਲੋਕ ਜੋ ਵੀ ਹੈ ਪਿੰਡ ਦੇ। ਤਾਂ ਉਹ ਡੈਂਪਰ ਨੇ ਮਿੱਟੀ ਪਾ ਰਹੇ ਸੀਗੇ ਪੁਲ ਦੇ ਉੱਪਰ, ਤਾਂ ਉਹ ਡੈਂਪਰ ਜਦੋਂ ਉਹਨਾਂ ਨੇ ਪਿੱਛੋਂ ਦੀ ਚੱਕਿਆ ਤਾਂ ਉਹ ਜਿਹੜਾ ਪੱਥਰ ਹੁੰਦਾ ਉਹਦੇ ਨਾਲ ਲੱਗਿਆ ਤੇ ਪੱਥਰ ਡਿੱਗ ਗਿਆ ਨੀਚੇ, ਤੇ ਨੀਚੇ ਖੜੇ ਸੀ, ਉਹਦੇ ਨੀਚੇ ਆਉਣ ਕਾਰਨ ਇਹ ਹਾਦਸਾ ਹੋਇਆ।
ਕਿੰਨੇ ਬੰਦੇ ਨੀਚੇ ਆਏ?
ਇਹ ਦੋ ਸੀਗੇ ਜੀ ਨੀਚੇ, ਇੱਕ ਦੀ ਤਾਂ ਔਨ the spot death ਹੋ ਗਈ ਤੇ ਦੂਸਰੇ ਦੀ ਲੱਤ ਥੋੜੀ ਡੈਮੇਜ ਆ, ਉਹਨੂੰ ਹੁਣ ਰੈਫਰ ਕਰਿਆ ਬਠਿੰਡਾ।
ਕੋਈ ਨਾਮ ਪਤਾ ਹੈ?
ਨਾਮ ਇੱਕ ਦਾ ਲਖਵਿੰਦਰ ਸਿੰਘ ਦੱਸਿਆ ਜਾ ਰਿਹਾ ਜਿਹਦੀ ਡੈਥ ਹੋਈ ਹੈ, ਤੇ ਇਹਦਾ ਮਨਦੀਪ ਸਿੰਘ ਦੱਸਿਆ ਜਾ ਰਿਹਾ ਹੈ।
ਠੀਕ ਹੈ।
ਇਹ ਨਹੀਂ ਪਤਾ, ਇਸ ਤਾਂ ਮੁੰਡੇ ਜਦੋਂ ਪਏ ਸੀ ਉਹ ਵੇਖੇ ਆ ਤੇ ਅਸੀਂ ਕਿਸੇ ਨੂੰ ਕਿਹਾ ਲੈ ਜਾਓ ਚੱਕ ਕੇ।
ਅੱਛਾ ਜੀ, ਗੱਡੀ ਆ ਗਈ ਸੀ ਪਹਿਲਾਂ, ਇੱਥੇ ਪਹੁੰਚ ਗਈ ਸੀ ਐਂਬੂਲੈਂਸ ਵਗੈਰਾ ਕੋਈ?
ਨਹੀਂ, ਨਹੀਂ।
ਕਿੰਨੀ ਕੁ ਦੇਰ ਬਾਅਦ ਪਹੁੰਚੀ?
ਅੱਧੇ ਪੌਣੇ ਘੰਟੇ ਬਾਅਦ ਪਹੁੰਚੀ ਹੈ।
ਠੀਕ ਹੈ। ਇਹ ਪੱਥਰ ਡਿੱਗਿਆ ਕਿਵੇਂ, ਕੋਈ ਪਤਾ ਲੱਗਿਆ?
ਪੱਥਰ ਦਾ ਨਹੀਂ ਪਤਾ ਲੱਗਿਆ ਸਾਨੂੰ, ਅਸੀਂ ਉਹ ਨਹੀਂ ਧਿਆਨ ਦਿੱਤਾ, ਅਸੀਂ ਗਾਹਕ ਤੋਰੀ ਜਾਂਦੇ ਸੀ ਇੰਨਾ, ਜਦੋਂ ਰੌਲਾ ਪੈਣਾ ਉਦੋਂ ਅਸੀਂ ਕਿਹਾ ਲੈ ਜਾਓ ਫਿਰ ਚੱਕ ਕੇ।
ਠੀਕ ਹੈ।
ਬੇਟੇ, ਉਹ ਤਾਂ ਹੁਣ ਪਤਾ।
ਬੱਲੂਆਣੇ ਹਾਦਸਾ ਹੋਇਆ ਹੈ, ਕਿੰਨੇ ਲੋਕ ਜ਼ਖਮੀ ਹੋਏ ਜੀ, ਕਿੰਨੇ ਡੈਥ ਹੋਈ?
ਉੱਥੇ ਇੱਕ ਦੀ ਡੈਥ ਹੋ ਗਈ ਹੈ, ਇੱਕ ਜ਼ਖਮੀ ਹੈ। ਉੱਥੇ ਪੁਲ ਦਾ ਕੰਮ ਚੱਲਦਾ ਪਿਆ ਸੀ ਤੇ ਟਿੱਪਰ ਉਹਨਾਂ ਦਾ ਮਿੱਟੀ ਉੱਤੇ ਲੈ ਕੇ ਬੈਕ ਉੱਥੇ ਪਾਉਣੀ ਸੀ। ਉੱਥੇ ਜਿਹੜੇ ਪੱਥਰ ਲੱਗੇ ਸੀ, ਉਹ ਪੱਥਰ ਦੇ ਵਿੱਚ ਵੱਜ ਗਿਆ, ਜਿਸ ਕਾਰਨ ਉਹ ਪੱਥਰ ਥੱਲੇ ਡਿੱਗ ਪਿਆ। ਥੱਲੇ ਸਵਾਰੀਆਂ ਖੜੀਆਂ, ਇਹਨਾਂ ਚੋਂ ਇੱਕ ਦੀ ਡੈਥ ਹੋ ਗਈ ਤੇ ਇੱਕ ਇੰਜਰਡ ਹੈ, ਉਹਨੂੰ ਰੈਫਰ ਕਰਤਾ ਫਰੀਦਕੋਟ ਦਾ।
ਕੋਈ ਨਾਮ ਹੈਗੇ ਜੀ ਉਹਨਾਂ ਦੇ?
ਨਾਮ ਹੈਗੇ ਆ। ਲੱਖਾ ਸਿੰਘ ਪੁੱਤਰ ਰਾਜੂ ਸਿੰਘ।
ਠੀਕ ਹੈ।
ਕੌਮ ਮਜ਼੍ਹਬੀ ਸਿੱਖ ਵਾਸੀ ਬੱਲੂਆਣਾ, ਇਹਦੀ ਡੈਥ ਹੋ ਗਈ ਹੈ। ਦੂਜਾ ਮਨਦੀਪ ਸਿੰਘ ਮੰਨੂ ਪੁੱਤਰ ਗੁਲਜ਼ਾਰ ਸਿੰਘ, ਇਹ ਵਾਸੀ ਬੱਲੂਆਣਾ, ਇਹਦੀ ਲੱਤ ਤੇ ਸੱਟ ਲੱਗੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਇਹ ਬਸ ਅਜੇ ਕਾਰਵਾਈ ਬਿਆਨ ਲਿਖ ਕੇ ਆ ਗਏ, ਉਹਨਾਂ ਦੇ ਪਰਿਵਾਰ ਆਇਆ, ਜਿਵੇਂ ਆਪਣੀ ਕਾਰਵਾਈ।